ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਜੀ, ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈ ਸੀ ਤੇ ਉਹਦੇ ਵਿੱਚ ਆਪਾਂ ਦੱਸਿਆ ਸੀ ਜੀ ਦੇਸੀ ਘਰ ਜਿਹੜੀ ਆਪਾਂ ਘਰੇਲੂ ਖਾਦ ਤਿਆਰ ਕਰਨੇ ਆ, ਯਾਨੀ ਕਿ ਕੰਪੋਸਟ ਖਾਦ। ਤੇ ਜਿਹੜੀ ਉਹ ਆਪਾਂ ਖਾਦ ਸੀ ਉਹ ਵਰਤੀ ਸੀ, ਉਸ ਖਾਦ ਦਾ ਰਿਜ਼ਲਟ ਦਿਖਾਉਣ ਵਾਸਤੇ ਤੇ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਅਸੀਂ ਜਿਹੜੀ ਉਹ ਖਾਦ ਵੀਡੀਓ ਦੇ ਵਿੱਚ ਦੱਸੀ ਸੀ ਦੇਸੀ ਘਰੇਲੂ ਕੰਪੋਸਟ ਖਾਦ, ਅਸੀਂ ਲੰਮੇ ਸਮੇਂ ਤੋਂ ਉਹੀ ਖਾਦ ਵਰਤਦੇ ਆ ਰਹੇ ਹਾਂ। ਤੇ ਅਸੀਂ ਆਪਣੀਆਂ ਸਬਜ਼ੀਆਂ ਤੇ ਸ਼ੁਰੂ ਤੋਂ ਲੈ ਕੇ ਨਾ ਤਾਂ ਕਦੀ ਯੂਰੀਆ ਵਰਤਿਆ, ਨਾ ਹੀ ਕਦੀ ਡਾਇਆ ਵਰਤਿਆ। ਤੇ ਇਸ ਕਰਕੇ ਤੁਸੀਂ ਆਹ ਦੇਖ ਸਕਦੇ ਹੋ ਸਾਡੀਆਂ ਸਬਜ਼ੀਆਂ ਨੇ ਜਿਹੜੀਆਂ, ਇਹਨਾਂ ਤੇ ਬਹੁਤ ਹੀ ਵਧੀਆ ਰਿਜ਼ਲਟ ਹੈ। ਤੇ ਬਾਕੀ ਇੱਕ ਸਬਜ਼ੀ ਹੈ ਜਿਹੜੀ ਆਪਣੀ ਔਰਗੈਨਿਕ ਬਿਨਾਂ ਜ਼ਹਿਰਾਂ ਤੋਂ ਤਿਆਰ ਕਰਕੇ ਆਪਾਂ ਆਪਣੇ ਘਰੇ ਖਾ ਸਕਨੇ ਹਾਂ। ਤੇ ਜਿਹੜੀ ਉਹ ਸਬਜ਼ੀ ਤਿਆਰ ਹੁੰਦੀ ਹੈ, ਜਿਵੇਂ ਜਿਹੜੀ ਆਪਾਂ ਖਾਦ ਵਰਤਦੇ ਹਾਂ, ਜਿਹੜੀ ਪਹਿਲੀ ਵੀਡੀਓ 'ਚ ਆਪਾਂ ਦੱਸੀ ਸੀ, ਉਹ ਜਿਹੜੀ ਦੇਸੀ ਘਰੇਲੂ ਕੰਪੋਸਟ ਖਾਦ ਵਰਤਦੇ ਹਾਂ, ਉਹਦੇ ਨਾਲ ਜਿਹੜੀ ਮਤਲਬ ਆਪਣੀ ਸਬਜ਼ੀ ਤਿਆਰ ਹੁੰਦੀ ਹੈ, ਉਹ ਸਬਜ਼ੀ ਆਪਣੀ ਸਿਹਤ ਲਈ ਵੀ ਬਹੁਤ ਵਧੀਆ ਹੁੰਦੀ ਹੈ ਤੇ ਆਪਾਂ ਤੰਦਰੁਸਤ ਰਹਿੰਦੇ ਹਾਂ ਤੇ ਬਿਮਾਰੀਆਂ ਤੋਂ ਵੀ ਦੂਰ ਰਹਿੰਦੇ ਹਾਂ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇਹ ਮੈਂ ਮਤਲਬ ਗੋਭੀ ਦੇ ਵਿੱਚ ਬੈਠਾ ਹੋਇਆ ਤੇ ਗੋਭੀ ਹੈ ਜਿਹੜੀ ਅਸੀਂ ਲਾਈ ਸੀ, ਤੇ ਜਿਹੜੀ ਗੋਭੀ ਹੈ ਇਹਨੂੰ ਮਤਲਬ 20 ਦਿਨ ਹੋ ਗਏ ਤੇ ਆਪਾਂ ਇਹਦੇ ਤੇ ਉਹ ਘਰੇਲੂ ਦੇਸੀ ਕੰਪੋਸਟ ਖਾਦ ਵਰਤੀ ਸੀ। ਤੇ ਜਿਹੜਾ ਤਰੀਕਾ ਦੱਸਿਆ ਸੀ ਆਪਾਂ, ਉਹ ਤਰੀਕਾ ਇਹ ਦੱਸਿਆ ਸੀ ਵੀ ਜਿਵੇਂ ਮਤਲਬ ਇਹ ਪੌਦੇ ਹੁੰਦੇ ਨੇ, ਆਪਾਂ ਸਬਜ਼ੀਆਂ ਕੋਈ ਵੀ ਜਿਵੇਂ ਲਾ ਲਓ ਗੋਭੀ ਦੇ ਪੌਦੇ ਨੇ ਜਾਂ ਬੈਂਗਣ ਹੋ ਗਏ ਜਾਂ ਟਮਾਟਰ ਜਾਂ ਹੋਰ ਵੀ, ਉਹਦੀ ਜੜ੍ਹ ਦੇ ਨਾਲ ਆਪਾਂ ਜਿਵੇਂ ਦੱਸਿਆ ਸੀ, ਉਹ ਜੜ੍ਹ ਦੇ ਨਾਲ ਆਪਾਂ ਦੇਸੀ ਜਿਹੜੀ ਖਾਦ ਵਰਤੀ ਸੀ ਕੰਪੋਸਟ, ਤੇ ਤੁਸੀਂ ਦੇਖ ਸਕਦੇ ਹੋ ਵੀ ਇਹਦਾ ਜਿਹੜਾ ਰਿਜ਼ਲਟ ਹੈ ਬਹੁਤ ਹੀ ਵਧੀਆ ਰਿਜ਼ਲਟ ਆਇਆ ਹੈ। ਤੇ 20 ਦਿਨਾਂ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਇਹਦੀ ਮਤਲਬ ਆਪਣੀ ਗੋਭੀ ਦੀ ਗਰੋਥ ਹੈ, ਇਹ ਬਹੁਤ ਹੀ ਵਧੀਆ ਹੈ। ਕੱਦ ਵੀ ਇਹਨੇ ਬਹੁਤ ਵਧੀਆ ਕੀਤਾ ਹੈ ਤੇ ਇਹਦਾ ਰੰਗ ਵੀ ਤੁਸੀਂ ਵੇਖ ਸਕਦੇ ਹੋ ਬਿਲਕੁਲ ਗ੍ਰੀਨ ਤੇ ਹਰੀ ਖੜ੍ਹੀ ਹੈ। ਤੇ ਕੋਈ ਵੀ ਪੌਦਾ ਹੈ ਜਿਹੜਾ ਗੋਭੀ ਦਾ ਕਮਜ਼ੋਰ ਨਹੀਂ ਹੈਗਾ, ਪੂਰੀ ਗਰੋਥ ਕੀਤੀ ਹੋਈ ਹੈ ਤੇ ਹਰ ਇੱਕ ਬੂਟਾ ਹੈ ਜਿਹੜਾ ਪੂਰਾ ਤੰਦਰੁਸਤ ਹੈ ਤੇ ਬਹੁਤ ਹੀ ਵਧੀਆ ਮਤਲਬ ਹਰਾ ਭਰਾ ਤਾਂ ਮਤਲਬ ਤੁਸੀਂ ਦੇਖ ਸਕਦੇ ਹੋ ਵੀ ਖੜ੍ਹਾ ਹੋਇਆ ਹੈ। ਤੇ ਬਾਕੀ ਜਿਵੇਂ ਦੇਖ ਸਕਦੇ ਹੋ ਵੀ ਇਹ ਵੱਟਾਂ ਤੇ ਆਪਾਂ ਲਾਈਆਂ ਸੀ ਜੀ ਮੂਲੀਆਂ, ਤੇ ਮੂਲੀਆਂ ਵੀ ਨੇ ਜਿਹੜੀਆਂ ਆਪਣੀਆਂ ਬਹੁਤ ਹੀ ਵਧੀਆ, ਦੇਖੋ ਵੱਟਾਂ ਕਿਵੇਂ ਭਰੀਆਂ ਪਈਆਂ ਨੇ, ਇੰਨੀ ਜ਼ਿਆਦਾ ਮੂਲੀਆਂ ਨੇ ਗਰੋਥ ਕੀਤੀ ਹੋਈ ਹੈ ਵੀ ਮੂਲੀਆਂ ਇੱਕ ਦੂਜੀ ਮੂਲੀ ਦੇ ਵਿੱਚ ਫਸੀਆਂ ਹੋਈਆਂ ਨੇ ਤੇ ਕੱਦ ਵੀ ਬਹੁਤ ਜ਼ਿਆਦਾ ਕੀਤਾ ਹੈ ਮੂਲੀਆਂ ਨੇ। ਤੇ ਬਾਕੀ ਥੱਲੇ ਮੂਲੀਆਂ ਵੀ ਨੇ, ਉਹ ਵੀ ਬਹੁਤ ਵਧੀਆ ਬਣਨ ਲੱਗ ਗਈਆਂ ਨੇ। ਤੇ ਜਿਹੜੀ ਆਪਾਂ ਇਹ ਦੱਸਿਆ ਸੀ ਮਤਲਬ ਦੇਸੀ ਘਰੇਲੂ ਕੰਪੋਸਟ ਖਾਦ ਵਰਤਦੇ ਹਾਂ, ਇਹਦੇ ਨਾਲ ਹਰ ਇੱਕ ਸਬਜ਼ੀ ਹੈ ਜਿਹੜੀ, ਹੁਣ ਜਿਵੇਂ ਮੂਲੀਆਂ ਨੇ, ਇਹ ਮਤਲਬ ਬਹੁਤ ਦੂਰ ਤੱਕ ਥੱਲੇ ਲੰਮੀਆਂ ਜਾਣਗੀਆਂ ਤੇ ਜਿਹੜੀਆਂ ਮਤਲਬ ਇਹ ਮੂਲੀਆਂ ਵੀ ਨੇ ਬਹੁਤ ਵਧੀਆ ਮੋਟੀਆਂ ਤੇ ਮਤਲਬ ਲੰਮੀਆਂ ਹੁੰਦੀਆਂ ਨੇ ਤੇ ਆਪਾਂ ਨੂੰ ਮਤਲਬ ਖਾਣ ਦੇ ਵਿੱਚ ਵੀ ਜਿਹੜੀ ਇਹ ਮੂਲੀ ਹੁੰਦੀ ਹੈ, ਇਹਦਾ ਟੇਸਟ ਤੇ ਸਵਾਦ ਦੂਜੀਆਂ ਮੂਲੀਆਂ ਨਾਲੋਂ ਬਹੁਤ ਹੀ ਵਧੀਆ ਹੁੰਦਾ ਹੈ। ਕਿਉਂਕਿ ਜਿਹੜਾ ਆਪਾਂ ਯੂਰੀਆ ਤੇ ਡਾਇਆ ਵਰਤ ਕੇ ਮੂਲੀ ਤਿਆਰ ਕਰਦੇ ਹਾਂ, ਉਹ ਜਿਹੜੀ ਮੂਲੀ ਹੁੰਦੀ ਆ ਉਹ ਖਾਰੀ ਖਾਰੀ ਜਿਹੀ ਤਾਂ ਮਤਲਬ ਥੋੜ੍ਹੀ ਜਿਹੀ ਹੋਰ ਤਰ੍ਹਾਂ ਦੀ ਉਹਦਾ ਸਵਾਦ ਜਿਹਾ ਆਉਂਦਾ, ਬੇਸਵਾਦਾ ਜਿਹਾ। ਪਰ ਜਿਹੜੀ ਇਹ ਕੰਪੋਸਟ ਦੇਸੀ ਖਾਦ ਘਰੇ ਵਰਤ ਕੇ ਆਪਾਂ ਇਹ ਮੂਲੀਆਂ ਨੂੰ ਮਤਲਬ ਪਾਉਂਦੇ ਹਾਂ ਆਪਣੀਆਂ ਸਬਜ਼ੀਆਂ ਨੂੰ, ਤਾਂ ਜਿਹੜੀ ਇਹ ਮੂਲੀ ਹੁੰਦੀ ਆ ਬਹੁਤ ਹੀ ਵਧੀਆ ਮਿੱਠੀ ਮੂਲੀ, ਤਾਂ ਖਾਣ ਦੇ ਵਿੱਚ ਵੀ ਮੂਲੀ ਬਹੁਤ ਸਵਾਦ ਹੁੰਦੀ ਹੈ ਤੇ ਆਪਣੀ ਸਿਹਤ ਲਈ ਤਾਂ ਮੂਲੀ ਮਤਲਬ ਵਧੀਆ ਹੀ ਹੋਣੀ ਹੈ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਪਾਲਕ ਨੂੰ ਵੀ ਪਾਈ ਸੀ ਤੇ ਆਪਾਂ ਧਨੀਏ ਤੇ ਵੀ ਵਰਤੀ ਸੀ, ਤਾਂ ਉਹ ਵੀ ਬਹੁਤ ਵਧੀਆ ਉਹਨੇ ਗਰੋਥ ਕੀਤੀ ਸੀ, ਤਾਂ ਬਹੁਤ ਹੀ ਵਧੀਆ ਕੱਦ ਕੀਤਾ ਸੀ। ਤੇ ਜਿਹੜਾ ਮਤਲਬ ਧਨੀਆ ਤੇ ਪਾਲਕ ਸੀ, ਉਹ ਵੀ ਬਹੁਤ ਮਤਲਬ ਹਰੀ ਭਰੀ ਤੇ ਉਹਦਾ ਰੰਗ ਹੈ ਜਿਹੜਾ ਬਹੁਤ ਹੀ ਜ਼ਿਆਦਾ ਗ੍ਰੀਨ ਸੀ। ਤਾਂ ਇੱਕ ਜਿਹੜੀ ਚੀਜ਼ ਹੈ ਜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਸਲਗਮ ਹੁੰਦੇ ਨੇ, ਤੇ ਸਲਗਮ ਦੀ ਜਿਹੜੀ ਸਬਜ਼ੀ ਹੈ ਆਪਾਂ ਬਹੁਤ ਘੱਟ ਬਣਾਉਂਦੇ ਹਾਂ, ਕਿਉਂਕਿ ਜ਼ਿਆਦਾਤਰ ਆਪਾਂ ਦੇਖਦੇ ਹਾਂ ਵੀ ਸਲਗਮ ਨੇ ਜਿਹੜੇ ਆਪਾਂ ਬਰਸੀਨ 'ਚ ਹੀ ਬੀਜਦੇ ਨੇ, ਘਰੇ ਆਪਾਂ ਘੱਟ ਲਾਉਂਦੇ ਹਾਂ। ਪਰ ਤੁਸੀਂ ਦੇਖ ਸਕਦੇ ਹੋ ਵੀ ਘਰੇ ਸਲਗਮ ਵੀ ਲਾਏ ਹੋਏ ਨੇ, ਤੇ ਇਹੀ ਆਪਾਂ ਜਿਹੜੀ ਕੰਪੋਸਟ ਖਾਦ ਵਰਤੀ ਸੀ, ਤਾਂ ਉਹ ਵੀ ਮਤਲਬ ਹਜੇ ਥੋੜ੍ਹੇ ਜਿਹੇ ਦਿਨ ਹੋਏ ਨੇ ਇਹਨਾਂ ਨੂੰ ਲਾਇਆਂ ਨੂੰ, ਤਾਂ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਸਲਗਮ ਨੇ ਉਹ ਵੀ ਆਪਣੇ ਬਹੁਤ ਵਧੀਆ ਤਿਆਰ ਹੋਏ ਨੇ। ਕਿਉਂਕਿ ਜਿਹੜੇ ਸਲਗਮ ਨੇ ਘਰੇ ਜ਼ਰੂਰ ਲਾਣੇ ਚਾਹੀਦੇ ਨੇ। ਜਿਹੜੇ ਸਲਗਮ ਹੁੰਦੇ ਨੇ ਇਹ ਵੀ ਖਾਣ ਦੇ ਵਿੱਚ ਬਹੁਤ ਹੀ ਵਧੀਆ ਪੋਸ਼ਕ ਤੱਤਾਂ ਨਾਲ ਤੇ ਮਤਲਬ ਕਈ ਤਰ੍ਹਾਂ ਦੇ ਇਹਦੇ ਵਿੱਚ ਪ੍ਰੋਟੀਨ ਹੁੰਦੇ ਨੇ। ਇੱਕ ਜਿਹੜੀ ਇਹਦੀ ਸਬਜ਼ੀ ਆ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ, ਤੇ ਇਸ ਕਰਕੇ ਜਿਹੜੇ ਸਲਗਮ ਨੇ ਉਹ ਵੀ ਆਪਾਂ ਨੂੰ ਆਪਣੇ ਘਰੇ ਜ਼ਰੂਰ ਲਾਉਣੇ ਚਾਹੀਦੇ ਨੇ। ਤੇ ਇਸ ਕਰਕੇ ਆਪਾਂ ਇਹ ਵੀਡੀਓ ਬਣਾਈ ਆ ਵੀ ਕਈ ਨਾ ਐਂ ਹੋ ਜਾਂਦਾ ਵੀ ਅਗਲਾ ਕਹਿ ਦਿੰਦਾ ਊਈਂ ਵੀਡੀਓ ਬਣਾਈ ਜਾਂਦੇ ਨੇ ਵੀ ਕੋਈ ਰਿਜ਼ਲਟ ਤਾਂ ਇਹਦਾ ਦਿਖਾਇਆ ਨਹੀਂ। ਇਸ ਕਰਕੇ ਆਪਾਂ ਵੀਡੀਓ ਸਪੈਸ਼ਲ ਬਣਾਈ ਹੈ, ਤਾਂ ਤੁਸੀਂ ਰਿਜ਼ਲਟ ਦੇਖ ਸਕਦੇ ਹੋ ਵੀ ਆਪਾਂ ਜਿਹੜੀ ਮਤਲਬ ਖਾਦ ਵਰਤੀ ਸੀ, ਕੰਪੋਸਟ ਦੇਸੀ ਰੂੜੀ ਤੋਂ ਤਿਆਰ ਕੀਤੀ ਸੀ ਖਾਦ ਆਪਾਂ। ਤੇ ਉਹਦੇ ਵਿੱਚ ਜਿਵੇਂ ਆਪਾਂ ਸਮਾਨ ਕਈ ਤਰ੍ਹਾਂ ਦਾ ਵਰਤਿਆ ਸੀ, ਜੇਕਰ ਤੁਸੀਂ ਹੁਣ ਕਈ ਨਵੇਂ ਵੀਡੀਓ ਦੇਖ ਰਹੇ ਨੇ, ਜੇਕਰ ਉਹਨਾਂ ਨੇ ਖਾਦ ਇਹ ਤਿਆਰ ਕਰਨੀ ਹੈ ਘਰੇ ਤੇ ਆਪਣੀ ਪੁਰਾਣੀ ਵੀਡੀਓ ਤੇ ਜਾ ਕੇ ਮਤਲਬ ਉਹਦੇ ਵਿੱਚ ਉਹ ਸਾਰਾ ਤਰੀਕਾ ਸਿੱਖ ਸਕਦੇ ਨੇ। ਪਰ ਫਿਰ ਵੀ ਆਪਾਂ ਮੋਟਾ-ਮੋਟਾ ਜਿਹਾ ਤਰੀਕਾ ਦੱਸ ਦਿੰਦੇ ਹਾਂ ਵੀ ਆਪਾਂ 5 ਕਿਲੋ ਲਈ ਸੀ ਦੇਸੀ ਰੂੜੀ, ਜਿਵੇਂ ਆਪਣੇ ਪਸ਼ੂਆਂ ਦੇ ਗੋਹੇ ਦੀ ਹੁੰਦੀ ਹੈ। ਤੇ ਰੂੜੀ ਆਪਾਂ ਦੱਸਿਆ ਸੀ 5-6 ਮਹੀਨੇ ਪੁਰਾਣੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਪੁਰਾਣੀ ਰੂੜੀ ਹੁੰਦੀ ਹੈ ਉਹ 'ਚ ਪੋਸ਼ਕ ਤੱਤ ਜਿਹੜੇ ਹੁੰਦੇ ਨੇ ਜ਼ਿਆਦੇ ਹੁੰਦੇ ਨੇ। ਤੇ ਉਹਦੇ ਵਿੱਚ ਆਪਾਂ ਵਰਤਿਆ ਸੀ ਜੀ 100 ਗ੍ਰਾਮ ਗੁੜ, ਰਾਤ ਨੂੰ ਘੋਲ ਕੇ ਧਰ ਦੇਣਾ ਤੇ ਸਵੇਰੇ ਉਹਦਾ ਪਾਣੀ ਜਿਹੜਾ ਆਪਣੀ ਇਹ ਮਤਲਬ ਰੂੜੀ ਹੈ ਇਹਦੇ ਵਿੱਚ ਪਾਉਣਾ ਹੈ। ਇੱਕ ਪਾਉਣਾ ਹੈ ਜੀ ਚਿੱਟਾ ਚੂਨਾ, ਉਹ 2 ਚਮਚੇ ਰਾਤ ਨੂੰ ਆਪਾਂ ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਕੇ ਤੇ ਜਦੋਂ ਮਤਲਬ ਉੱਪਰ ਪਾਣੀ ਆ ਜਾਊਗਾ ਤਾਂ ਉਹ ਪਾਣੀ ਆਪਾਂ ਵਰਤਣਾ ਆਪਣੀ ਖਾਦ ਦੇ ਵਿੱਚ। ਤੇ ਇੱਕ ਆਪਾਂ ਦੱਸਿਆ ਸੀ ਜੀ ਆਪਾਂ ਵਰਤਣੀ ਹੈ ਚਾਹ ਪੱਤੀ। ਚਾਹ ਪੱਤੀ ਜਿਵੇਂ ਆਪਾਂ ਘਰਾਂ ਵਿੱਚ ਚਾਹ ਬਣਾਉਂਦੇ ਹਾਂ ਤੇ ਉਹ ਸੁੱਟ ਦਿੰਦੇ ਹਾਂ, ਉਹ ਜਿਹੜੀ ਉਬਲੀ ਹੋਈ ਪੱਤੀ ਆ ਸੁੱਟਣੀ ਨਹੀਂ, ਧੁੱਪੇ ਸੁਕਾ ਕੇ ਯਾਨੀ ਕਿ ਇੱਕ ਕੌਲੀ ਕੁ, ਉਹ ਵੀ ਆਪਣੀ ਮਤਲਬ ਇਹ ਰੂੜੀ ਦੇ ਵਿੱਚ ਆਪਣੀ ਖਾਦ ਦੇ ਵਿੱਚ ਪਾ ਸਕਦੇ ਹਾਂ। ਤੇ ਇੱਕ ਪਾਉਣੀ ਹੈ ਜੀ ਆਪਾਂ ਚੁੱਲ੍ਹੇ ਦੀ ਰਾਖ, ਤੇ ਦੋ ਮੁੱਠੀਆਂ ਆਪਾਂ ਚੁੱਲ੍ਹੇ ਦੀ ਰਾਖ ਪਾਉਣੀ ਹੈ। ਤੇ ਸਾਰਾ ਮਤਲਬ <clears throat> ਜੋ ਵਿੱਚ ਸਮਾਨ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜੀ ਆਪਣੀ ਖਾਦ ਹੈ ਇਹ ਘਰੇ ਆਪਣੀਆਂ ਸਬਜ਼ੀਆਂ ਲਈ ਪਾਉਣ ਲਈ ਤਿਆਰ ਹੋ ਜਾਏਗੀ। ਤਾਂ ਤੁਸੀਂ ਜਿਵੇਂ ਅਸੀਂ ਵਰਤੀ, ਤਾਂ ਤੁਸੀਂ ਇਹਨੂੰ ਲੰਮਾ ਸਮਾਂ ਵਰਤ ਕੇ ਤੇ ਆਪਣੀਆਂ ਸਬਜ਼ੀਆਂ ਤੋਂ ਲਾਭ ਤੇ ਫਾਇਦਾ ਲੈ ਸਕਦੇ ਹੋ। ਇੱਕ ਇਹਦਾ ਇਹ ਹੁੰਦਾ ਵੀ ਜਿਹੜੀ ਆਪਾਂ ਇੱਕ ਮਤਲਬ ਘਰੇਲੂ ਕੰਪੋਸਟ ਖਾਦ ਘਰੇ ਵਰਤਦੇ ਹਾਂ, ਇਹਨੂੰ ਇੱਕ ਵਾਰ ਪਾ ਲਈਏ ਤੇ ਜਿਹੜਾ ਇਹਦਾ ਅਸਰ ਹੈ ਬਹੁਤ ਲੰਮਾ ਸਮੇਂ ਤੱਕ ਰਹਿੰਦਾ ਹੈ, ਆਪਾਂ ਨੂੰ ਜ਼ਿਆਦਾ ਯੂਜ ਜਾਂ ਬਾਹਲੀ ਨਹੀਂ ਵਰਤਣੀ ਪੈਂਦੀ। ਕਿਉਂਕਿ ਜਿਹੜਾ ਯੂਰੀਆ ਦਾ ਡਾਇਆ ਆਪਾਂ ਪਾਉਂਦੇ ਹਾਂ, ਉਹ ਆਪਾਂ ਨੂੰ ਹਰ ਵਾਰ ਲਾ ਲਓ ਵੀ ਸਬਜ਼ੀ ਨੂੰ ਜਦੋਂ ਵੀ ਪਾਣੀ ਲਾਉਂਦੇ ਹਾਂ, ਆਪਾਂ ਦੇਖਦੇ ਹਾਂ ਵੀ ਆਪਣੀ ਸਬਜ਼ੀ ਆ ਜਿਹੜੀ ਪਹਿਲਾਂ ਤਾਂ ਇੱਕਦਮ ਜਿਹੜਾ ਯੂਰੀਆ ਡਾਇਆ ਉਹਨੂੰ ਮਤਲਬ ਬਿਲਕੁਲ ਹਰੀ ਜਿਹੀ ਕਰ ਦਿੰਦਾ, ਗ੍ਰੀਨ, ਬਾਅਦ 'ਚ ਫਿਰ ਉਹ ਸਬਜ਼ੀ ਆਪਣੀ ਪੀਲੀ ਪੀਲੀ ਹੋ ਜਾਂਦੀ ਹੈ।
ਤੇ ਆਪਾਂ ਨੂੰ ਵਾਰ-ਵਾਰ ਯੂਰੀਆ ਤੇ ਡਾਇਆ ਵਰਤਣਾ ਪੈਂਦਾ ਹੈ, ਜਿਹੜਾ ਆਪਣੀ ਸਿਹਤ ਲਈ ਹਾਨੀਕਾਰਕ ਹੁੰਦਾ ਹੈ ਤੇ ਆਪਾਂ ਨੂੰ ਮਤਲਬ ਜਿਹੜੀ ਸਬਜ਼ੀ ਖਾਣ ਦੇ ਵਿੱਚ ਵੀ ਆਪਣੀ ਸਿਹਤ ਲਈ ਉਹ ਵਧੀਆ ਨਹੀਂ ਹੁੰਦੀ। ਤੇ ਇਸ ਕਰਕੇ ਜਿਹੜੀ ਇਹ ਦੇਸੀ ਕੰਪੋਸਟ ਖਾਦ ਆਪਾਂ ਵਰਤਦੇ ਹਾਂ, ਇਹਦਾ ਆਪਾਂ ਨੂੰ ਇਹੀ ਫਾਇਦਾ ਹੁੰਦਾ ਵੀ ਜਿਹੜਾ ਇਹਦਾ ਅਸਰ ਹੈ ਲੰਮੇ ਸਮੇਂ ਤੱਕ ਰਹਿੰਦਾ ਤੇ ਜਿਹੜੀ ਆਪਣੀ ਧਰਤੀ ਹੁੰਦੀ ਹੈ ਜਿੱਥੇ ਆਪਾਂ ਸਬਜ਼ੀ ਲਾਉਂਦੇ ਹਾਂ, ਉਹਦੇ ਵਿੱਚ ਵੀ ਇਹ ਖਾਦ ਦਾ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ, ਕਿਉਂਕਿ ਉਹਦੇ ਵਿੱਚ ਜਿਹੜੀ ਆਪਣੀ ਇਹ ਕੰਪੋਸਟ ਖਾਦ ਆਪਾਂ ਘਰੇ ਤਿਆਰ ਕਰਦੇ ਹਾਂ, ਇਹ ਆਪਣੀ ਜ਼ਮੀਨ ਦੇ ਵਿੱਚ ਵੀ ਬਹੁਤ ਜ਼ਿਆਦਾ ਪੋਸ਼ਕ ਤੱਤ ਪੈਦਾ ਕਰ ਦਿੰਦੀ ਏ ਤੇ ਉਹ ਲੰਮੇ ਸਮੇਂ ਤੱਕ ਆਪਾਂ ਨੂੰ ਸਬਜ਼ੀ ਲਾ ਕੇ ਤੇ ਉਸ ਧਰਤੀ, ਉਸ ਜ਼ਮੀਨ ਤੋਂ ਆਪਾਂ ਫਾਇਦਾ ਲੈ ਸਕਦੇ ਹਾਂ। ਤੇ ਇਸ ਕਰਕੇ ਜਿਵੇਂ ਆਪਾਂ ਦੱਸਿਆ, ਤੁਸੀਂ ਵੀ ਆਪਣੇ ਘਰੇ ਇਹ ਕੰਪੋਸਟ ਦੇਸੀ ਖਾਦ ਤਿਆਰ ਕਰਕੇ ਆਪਣੀਆਂ ਸਬਜ਼ੀਆਂ ਨੂੰ ਪਾ ਕੇ ਤਾਂ ਇਸ ਦਾ ਫਾਇਦਾ ਲੈ ਸਕਦੇ ਹੋ। ਔਰਗੈਨਿਕ ਸਬਜ਼ੀ ਆਪਣੇ ਘਰੇ ਤਿਆਰ ਕਰਕੇ ਖਾ ਸਕਦੇ ਹੋ ਤੇ ਬਿਮਾਰੀਆਂ ਤੋਂ ਵੀ ਬਚ ਸਕਦੇ ਹੋ। ਤਾਂ ਇਹ ਦਿੱਤੀ ਜੀ ਆਪਾਂ ਦੇਸੀ ਕੰਪੋਸਟ ਖਾਦ ਜਿਹੜੀ ਆਪਾਂ ਵਰਤੀ ਸੀ, ਉਹਦੇ ਬਾਰੇ ਜਾਣਕਾਰੀ। ਤੇ ਕੋਈ ਹੋਰ ਵਧੀਆ ਜਿਹੀ ਨਵੀਂ ਜਾਣਕਾਰੀ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਕਰਦੇ ਹਾਂ ਜੀ ਸਮਾਪਤ। ਹੁਣ ਦਿਓ ਜੀ ਇਜਾਜ਼ਤ। ਧੰਨਵਾਦ ਜੀ।